ਪਹਿਲਾਂ ਭਾਰਤ ਭੂਸ਼ਣ ਆਸ਼ੂ ਨੂੰ SSP ਵਿਜੀਲੈਂਸ ਵੱਲੋਂ ਸੰਮਨ ਕੱਢ ਦਿੱਤਾ ਜਾਂਦਾ ਹੈ ਬੀਤੀ ਰਾਤ, ਤੇ ਉਸ ਤੋਂ ਬਾਅਦ ਅੱਜ SSP ਨੂੰ ਹੀ ਸਸਪੈਂਡ ਕਰ ਦਿੱਤਾ ਜਾਂਦਾ ਹੈ, ਇਹ ਕਹਿ ਕੇ ਕਿ ਇਹਨਾਂ ਦੇ ਭਾਰਤ ਭੂਸ਼ਣ ਆਸ਼ੂ ਨਾਲ ਕਰੀਬੀ ਸਬੰਧ ਸੀ ਤੇ ਇਸ ਵਿਅਕਤੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਸਹਿਮਤੀ ਦਿਵਾਉਣ ਲਈ ਇਹ ਸਭ ਕੁਝ ਕੀਤਾ। ਇਹ ਗੱਲ ਸਰਕਾਰ ਵੱਲੋਂ ਕਹੀ ਜਾ ਰਹੀ ਹੈ, ਗੱਲ ਜਿਹੜੀ ਹੈ ਪੰਜਾਬ ਸਰਕਾਰ ਨੇ ਇਹ ਗੱਲ ਕਹਿ ਕੇ ਉਹਨਾਂ ਨੂੰ ਸਸਪੈਂਡ ਕੀਤਾ। ਪਰ ਇਸ ਤੇ ਭਾਰਤ ਭੂਸ਼ਣ ਆਸ਼ੂ ਨੇ ਸਵਾਲ ਖੜੇ ਕੀਤੇ ਹੈ। ਉਹ ਕਹਿੰਦੇ ਕਿ ਪਹਿਲੀ ਵਾਰ ਹੈ ਬਦਲਾਅ ਦੇ ਵਿੱਚ ਕਿ ਕੋਈ ਅਫਸਰ ਵਿਰੋਧੀ ਧਿਰ ਵਿੱਚ ਦੇ MLA ਜਾਂ ਵਿਰੋਧੀ ਧਿਰ ਦੇ ਕਿਸੇ ਉਮੀਦਵਾਰ ਦੇ ਕਹਿਣ ਦੇ ਉੱਤੇ ਸੰਮਣ ਕੱਢੇ, ਬਾਅਦ ਦੇ ਵਿੱਚ ਖੁਦ ਹੀ ਰੱਦ ਕਰ ਦੇ। ਇਹਦਾ ਮਤਲਬ ਕਿ ਪੰਜਾਬ 'ਚ ਸਰਕਾਰ ਤਾਂ ਫਿਰ ਮੇਰੀ ਚੱਲ ਰਹੀ ਹੈ, ਇਹਦਾ ਮਤਲਬ ਕਿ ਪੰਜਾਬ 'ਚ ਤਾਂ ਫਿਰ ਮੇਰੀ ਚੱਲ ਰਹੀ ਹੈ। ਤਾਂ ਉੱਥੇ ਸਵਾਲ ਖੜਾ ਉਹਨਾਂ ਨੇ ਕੀਤਾ, ਉਹ ਕਹਿੰਦੇ ਪਹਿਲਾਂ ਇਹਨਾਂ ਨੇ ਨੋਟਿਸ ਕੱਢ ਲਿਆ, ਜਦ ਲੋਕਾਂ ਦਾ ਵਿਰੋਧ ਦੇਖਿਆ, ਲੋਕਾਂ ਦੇ ਵਿੱਚ ਗੁੱਸਾ ਦੇਖਿਆ, ਤਾਂ ਉਹਨੂੰ ਇਹ ਗੱਲ ਕਹਿ ਕੇ ਟਾਲ ਦਿੱਤਾ। ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਪਹਿਲਾ ਤਜਰਬਾ ਨਹੀਂ, ਇਹ ਹਰ ਇਲੈਕਸ਼ਨ ਮੌਕੇ ਆਪਣਾ ਇੱਕ ਬੰਦਾ ਜ਼ਰੂਰ ਟੰਗਦੇ ਆ, ਪਰ ਬਾਅਦ ਦੇ ਵਿੱਚ ਉਹਦਾ ਚਲਾਨ ਨਹੀਂ ਪੇਸ਼ ਕਰਦੇ, ਉਹਦੀ ਕੈਂਸਲੇਸ਼ਨ ਰਿਪੋਰਟਾਂ ਦੇਣ ਤੱਕ ਤੁਰ ਪੈਂਦੇ ਨੇ। ਇਹ ਕੰਮ ਇਹ ਹਰ ਇਲੈਕਸ਼ਨ ਦੇ ਵਿੱਚ ਕਰਦੇ ਨੇ। ਉਹ ਕਹਿੰਦੇ ਆ ਕਿ ਜੇ ਮੇਰੀ ਇੰਨੀ ਨੇੜਤਾ ਸੀ, ਇਸੇ ਵਿਜੀਲੈਂਸ ਨੇ ਮੈਨੂੰ 1 ਸਾਲ ਦੇ ਕਰੀਬ ਜੇਲ੍ਹ ਚ ਲਵਾਇਆ ਤੇ ਬਾਅਦ ਦੇ ਵਿੱਚ ਮੇਰੀਆਂ ਜਿਹੜਾ ਪਰਚਾ ਸੀ ਉਹ ਕੁਐਸ਼ ਹੋਇਆ, FIR quash ਹੋਈ ਹੈ। ਤਾਂ ਇਹ ਸਾਰਾ ਕੁਝ ਇਸੇ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਇਹਨਾਂ ਕੋਲ ਇਲੈਕਸ਼ਨ ਲੜਨ ਲਈ ਏਜੰਡਾ ਨਹੀਂ ਹੈ, ਇਹਨਾਂ ਕੋਲ ਇਲੈਕਸ਼ਨ ਲੜਨ ਲਈ ਕੋਈ ਮੁੱਦਾ ਨਹੀਂ ਹੈ, ਇਲੈਕਸ਼ਨ ਦੇ ਵਿੱਚ ਇਹ ਘਬਰਾਏ ਹੋਏ ਨੇ, ਜਿਸ ਕਰਕੇ ਅਜਿਹੀਆਂ ਹਰਕਤਾਂ ਕਰ ਰਹੇ ਨੇ। ਤੇ ਉਹਨਾਂ ਨੇ ਇੱਕ ਫੋਟੋ ਵੀ ਪੇਸ਼ ਕੀਤੀ ਹੈ ਜਿਹਦੇ ਵਿੱਚ SSP ਵਿਜੀਲੈਂਸ ਸੰਜੀਵ ਅਰੋੜਾ ਨਾਲ ਮੀਟਿੰਗ ਕਰ ਰਿਹਾ ਹੈ। ਤਾਂ ਹੁਣ ਸਵਾਲ ਇਹ ਉਠਾਏ ਗਏ ਕਿ ਭਾਰਤ ਭੂਸ਼ਣ ਆਸ਼ੂ ਨਾਲ ਗੁਪਤ ਮੀਟਿੰਗਾਂ ਚੱਲਦੀਆਂ, ਪਰ ਉਲਟਾ ਜਿਹੜਾ ਸੰਜੀਵ ਅਰੋੜਾ ਉਹ SSP ਵਿਜੀਲੈਂਸ ਨਾਲ ਮੀਟਿੰਗਾਂ ਕਰ ਰਿਹਾ। ਤਾਂ ਹੁਣ ਇੱਥੇ ਵੀ ਸਵਾਲ ਵੀ ਇਹ ਖੜਾ ਹੁੰਦਾ ਹੈ ਕਿ SSP ਵਿਜੀਲੈਂਸ ਨਾਲ ਸੰਜੀਵ ਅਰੋੜਾ ਦੀ ਮੀਟਿੰਗ ਦਾ ਕੀ ਮਤਲਬ? ਉਹ ਇੱਕ ਰਾਜ ਸਭਾ MP ਹੈ ਤੇ ਇੱਕ ਕੈਂਡੀਡੇਟ ਹੈ, ਪਰ SSP ਵਿਜੀਲੈਂਸ ਨਾਲ ਤਾਂ ਉਹਦਾ ਕੋਈ ਮਤਲਬ ਹੀ ਨਹੀਂ। ਪਰ ਜਦੋਂ ਇਹ ਮੀਟਿੰਗ ਦੀ ਫੋਟੋ ਆਉਂਦੀ ਹੈ ਤਾਂ ਹਰ ਬੰਦਾ ਸਵਾਲ ਇਹ ਸੋਚਦਾ ਹੈ ਕਿ ਰਿਲੇਸ਼ਨ ਕਿਸੇ ਹੋਰ ਪਾਸੇ ਕਹੀ ਜਾ ਰਿਹਾ ਹੈ, ਕਿਸੇ ਹੋਰ ਪਾਸੇ। ਫਿਰ ਇੱਕ ਗੱਲ ਹੋਰ ਹੈ, ਇੱਥੇ ਅਸੀਂ ਉਹਨਾਂ ਨੂੰ ਇਹ ਪੁੱਛਿਆ ਕਿ ਤੁਸੀਂ ਵੀ ਸੱਤਾ 'ਚ ਰਹੇ ਹੋ, ਕੀ SSP ਆਪਣੇ ਉੱਪਰਲੇ ਇੰਚਾਰਜ ਨੂੰ, ਡਾਇਰੈਕਟਰ ਵਿਜੀਲੈਂਸ ਨੂੰ ਦੱਸੇ ਬਿਨਾਂ ਹੀ ਪਰ ਸੰਮਨ ਕੱਢ ਦਿੰਦਾ? ਤਾਂ ਇਹ ਗੱਲ ਉਹਨਾਂ ਨੇ ਬਿਲਕੁਲ ਕਹੀ ਕਿ ਇਹ ਨਹੀਂ ਹੁੰਦਾ, ਸਭ ਕੁਝ ਉੱਪਰੋਂ ਮਿਲ ਕੇ ਆਉਂਦਾ ਫਿਰ ਗੱਲ ਹੁੰਦੀ ਹੈ। ਇਹ ਗੱਲ ਦੀ ਗਵਾਹੀ ਅਸੀਂ ਵੀ ਭਰਦੇ ਹਾਂ। ਜਦੋਂ ਕਿਤੇ ਤੁਸੀਂ ਵਿਜੀਲੈਂਸ ਨੂੰ ਕੋਈ ਕੰਪਲੇਂਟ ਕਰਦੇ ਹੋ, ਚਾਹੇ DSP ਵਿਜੀਲੈਂਸ ਨੂੰ ਕਰਦੇ ਹੋ, ਤਾਂ ਉਹ SSP ਤੋਂ ਪੁੱਛੇ ਬਿਨਾਂ ਪਰਚਾ ਨਹੀਂ ਦਿੰਦਾ, SSP ਤੋਂ ਪੁੱਛੇ ਬਿਨਾਂ ਟਰੈਪ ਨਹੀਂ ਲਗਾਉਂਦਾ ਤੇ SSP ਉੱਪਰੋਂ ਪੁੱਛੇ ਬਿਨਾਂ ਟਰੈਪ ਨਹੀਂ ਲਗਾਉਂਦਾ। ਸੋ ਇਹ ਤਾਂ ਗੱਲ ਹੁੰਦੀ ਹੈ ਕਿ ਹਰ ਅਧਿਕਾਰੀ ਉੱਪਰੋਂ ਪੁੱਛਦਾ ਹੈ। ਜਿਹੜਾ ਕੋਈ ਮੰਤਰੀ ਲੈਵਲ ਦਾ ਜਾਂ MLA level ਦਾ ਜਾਂ ਕੋਈ ਕੈਂਡੀਡੇਟ ਹੋਵੇ ਕਿਸੇ ਪਾਰਟੀ ਦਾ, ਉਹਦੇ ਤੇ ਜੇਕਰ ਕੋਈ ਕਾਰਵਾਈ ਕਰਨੀ ਹੈ ਤਾਂ ਇਹ ਜ਼ਰੂਰ ਹੁੰਦਾ ਕਿ ਉੱਪਰੋਂ ਪਰਮਿਸ਼ਨ ਲੈਣੀ ਪੈਂਦੀ ਹੈ, ਕਿਉਂਕਿ ਮਾਮਲਾ ਹਾਈਲਾਈਟ ਹੋਣਾ ਹੁੰਦਾ, ਮਾਮਲਾ ਚਰਚਾ 'ਚ ਹੋਣਾ ਹੁੰਦਾ। ਪਰ ਇੱਥੇ ਜਿਹੜੀ ਗੱਲ ਆ ਉਹ ਸਾਰੀ SSP ਤੇ ਝਾੜੀ ਗਈ ਹੈ ਤੇ ਇਹ ਕਿਹਾ ਗਿਆ ਕਿ ਭਾਰਤ ਭੂਸ਼ਣ ਆਸ਼ੂ ਨਾਲ ਮਿਲ ਕੇ ਹੋਇਆ। ਕਿ ਵਾਕਈ ਭਾਰਤ ਭੂਸ਼ਣ ਆਸ਼ੂ ਨਾਲ ਮਿਲ ਕੇ ਹੋਇਆ? ਇਹ ਸਾਰੀ ਗੱਲਬਾਤ ਅਸੀਂ ਕੀਤੀ ਹੈ ਭਾਰਤ ਭੂਸ਼ਣ ਆਸ਼ੂ ਨਾਲ, ਸਵਾਲ ਕੀਤੇ ਉਹਨਾਂ ਨੂੰ, ਤਾਂ ਉਹ ਗੱਲਬਾਤ ਤੁਸੀਂ ਜ਼ਰੂਰ ਸੁਣੋ, ਉਹਨਾਂ ਦਾ ਫੋਨ ਤੇ ਹੋਈ ਗੱਲਬਾਤ ਅਸੀਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ।
ਤਾਂ ਸਾਡੇ ਨਾਲ ਭਾਰਤ ਭੂਸ਼ਣ ਆਸ਼ੂ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ।
ਆਸ਼ੂ ਜੀ, ਕੀ ਕਹੀਏ ਹੁਣ, ਮਤਲਬ ਪਹਿਲਾਂ ਤੁਹਾਨੂੰ ਸੰਮਨ ਜਾਰੀ ਹੁੰਦੇ ਆ, ਜਦੋਂ ਬਾਅਦ ਚ ਸੰਮਨਾਂ ਤੋਂ ਬਾਅਦ ਚ ਅਫਸਰ ਨੂੰ ਸਸਪੈਂਡ ਕਰ ਦਿੱਤਾ ਜਾਂਦਾ, ਕਹਿੰਦੇ ਮਿਲੀ ਭੁਗਤ ਸੀ ਆਸ਼ੂ ਦੀ। ਕੀ ਮਿਲੀ ਭੁਗਤ ਨਾਲ ਸਿੰਪਥੀ ਲੈਣ ਲਈ ਇਹ ਕਰ ਰਹੇ ਹੋ ਤੁਸੀਂ?
ਇਹ ਬਾਈ ਜੀ, ਇਸ ਤੋਂ ਵੱਡਾ ਮਜ਼ਾਕ ਨਹੀਂ ਹੋ ਸਕਦਾ ਵੀ ਜੇ ਮੈਂ ਸਿੰਪਥੀ ਕੋਈ ਲੈਣੀ ਹੋਵੇ, ਇਹਦਾ ਮਤਲਬ ਸਰਕਾਰ ਮੈਂ ਹੀ ਚਲਾਉਣਾ ਪਿਆ। ਤੁਸੀਂ ਦੇਖੋ ਬਈ, ਇੱਕ ਤਾਂ ਰਾਤੀ 9:30 ਵਜੇ, 9:15, 9:30 ਵਜੇ ਦੇ ਕਰੀਬ ਸੰਮਣ ਆਉਂਦੇ ਨੇ, ਤੇ ਜੇ ਮੈਂ ਸਿੰਪਥੀ ਲੈਂਦੀ ਹੁੰਦੀ, ਮੈਂ ਖੜੇ ਦੁਪਹਿਰ ਲੈਂਦਾ। ਉਹ ਵੀ ਸਵੇਰੇ ਬੁਲਾਉਂਦੇ ਆ, ਫਿਰ ਇਹਨੂੰ ਸਸਪੈਂਡ ਕਰਦੇ ਆ। ਪਤਾ ਨਹੀਂ ਇਹਨੇ ਅਰੈਸਟ ਕਰਨ ਤੋਂ ਮਨਾ ਕਰਿਆ ਜਾਂ ਕੀ ਡਰਾਮਾ ਹੈ, ਜਾਂ ਇਹ ਬੈਕਫਾਇਰ ਹੋ ਗਿਆ, ਲੋਕਾਂ ਵੱਲੋਂ ਥੋੜਾ ਜਿਹਾ ਰੋਹ ਆ ਗਿਆ, ਤਾਂ ਇਹ ਕੀ ਗੱਲ ਹੋਈ ਹੈ ਇਹ ਤਾਂ ਮੈਨੂੰ ਪਤਾ ਨਹੀਂ। ਪਰ ਇਹਨਾਂ ਨੇ ਤਾਂ ਬਾਈ ਅਫਸਰ ਇਸ ਤੋਂ ਪਹਿਲਾਂ ਸੀਪੀ ਸਾਡੇ ਕੁਲਦੀਪ ਚਾਹਲ ਬਦਲੇ, ਉਹ ਵੀ ਸ਼ਾਇਦ ਇਸੇ ਕਰਕੇ ਬਦਲੇ ਹੋਣੇ ਵੀ ਮੇਰੇ ਨਾਲ ਰਲੇ ਹੋਏ।
ਜੀ।
ਭਾਈ ਜਿਹੜੇ ਬੰਦੇ ਅਰੈਸਟ ਕਰਨ ਤੋਂ ਮਨਾ ਕਰਦੇ ਆ, ਤੁਸੀਂ ਦੇਖੋ ਬਈ ਵਰਿੰਦਰ ਕੁਮਾਰ ਹੁਣੀ ਬਦਲੇ ਤਾਂ ਪਰਮਾਰ ਸਾਹਿਬ ਲਾਤੇ, ਪਰਮਾਰ ਸਾਹਿਬ ਨੇ ਨਹੀਂ ਇਹਨਾਂ ਦਾ ਏਜੰਡਾ ਲਾਗੂ ਕਰਿਆ, ਪਰਮਾਰ ਸਾਹਿਬ ਸਸਪੈਂਡ ਕਰਤੇ।
ਜੀ
ਇਹ ਹੁਣ ਸਾਰੇ ਦੇ ਸਾਰੇ ਹੀ ਸਾਡੇ ਕਹੇ ਚੱਲਦੇ ਆ ਸਾਹਿਬ, ਸਾਰਿਆਂ ਨਾਲ ਮਿਲੀ ਭਗਤ ਹੈ। ਅਸੀਂ ਤਾਂ ਫੋਟੋ ਜਾਰੀ ਕਰਤੀ ਕਿ ਜਿਹਦੇ ਚ ਕੈਂਡੀਡੇਟ ਮੀਟਿੰਗ ਲੈ ਰਿਹਾ ਇਹਨਾਂ ਦੀ ਔਰ ਉਹਨਾਂ ਦੇ ਵਿੱਚ SSP ਬੈਠਾ।
ਜੀ।
ਜੇ ਇਹਨਾਂ ਕੋਲ ਕੋਈ ਹੈ ਵੀ ਮੇਰੇ ਨਾਲ ਗੁਪਤ ਮੀਟਿੰਗਾਂ ਕਰਦਾ ਹੈ, ਤਾਂ ਸਾਰੀ ਇੰਟੈਲੀਜੈਂਸ ਇਹਨਾਂ ਦੀ ਹੈ, ਕਰ ਦੇਣ ਜਾਰੀ, ਸਬੂਤ ਦੇ ਦੇਣ।
ਇਹ ਤੁਸੀਂ ਸੱਤਾ 'ਚ ਰਹੇ ਹੋ, ਸਰਕਾਰ 'ਚ ਰਹੇ ਹੋ, ਮੰਤਰੀ ਰਹੇ ਹੋ, ਕੀ ਤੁਹਾਨੂੰ ਤੁਹਾਡਾ ਤਜਰਬਾ ਕੀ ਕਹਿੰਦਾ ਵੀ ਇੱਕ SSP ਬਿਨਾਂ ਆਪਣੇ ਸੀਨੀਅਰ ਅਫਸਰ ਨੂੰ ਦੱਸਿਆ ਜਾਂ ਬਿਨਾਂ ਆਪਣੇ ਜੋ ਇੰਚਾਰਜ ਨੇ ਉਹਨਾਂ ਨੂੰ ਦੱਸਿਆ ਇਸ ਤਰੀਕੇ ਨਾਲ ਨੋਟਿਸ ਕੱਢ ਸਕਦਾ ਹੈ, ਸੰਮਨ ਕੱਢ ਸਕਦਾ ਹੁੰਦਾ?
ਜੀ ਸਰ। ਸਰ ਇਹੀ ਮਜ਼ਾਕ ਹੈ ਨਾ ਵੀ ਇਹਨਾਂ ਨੇ ਤਾਂ ਲੋਕਾਂ ਨੂੰ ਵਰਗਲਾਉਣ ਲਈ ਕੁਝ ਵੀ ਕਹਿ ਦੇਣਾ, ਕੁਝ ਵੀ ਕਹਿ ਦੇਣਾ। ਇਹਨਾਂ ਦਾ ਏਜੰਡਾ ਤਾਂ ਇਹੋ ਜਿਹਾ ਹੀ ਚੱਲਦਾ ਸਰ। ਇਹ ਤਾਂ ਸਿਸਟਮ ਆ। ਔਰ ਵਿਜੀਲੈਂਸ ਤਾਂ ਖਾਸ ਤੌਰ ਤੇ ਨਹੀਂ ਉਨੀ ਦੇਰ ਤੱਕ ਕੁਝ ਹੁੰਦਾ ਜਿੰਨੀ ਦੇਰ ਤੱਕ ਸਾਰਿਆਂ ਦੀ ਆਪਸ 'ਚ ਬੈਠ ਕੇ ਇੱਕ ਜਗ੍ਹਾ ਤੇ ਕੋਈ ਫੈਸਲਾ ਨਹੀਂ ਹੋ ਜਾਂਦਾ ਵੀ ਕਿਹਨੂੰ ਸਮਨ ਕਰਨਾ ਕਿਹਨੂੰ ਨਹੀਂ। ਕਹਿਣ ਨੂੰ ਹੀ ਹੁੰਦਾ ਵੀ SSP ਕੰਮ ਕਰ ਰਿਹਾ ਹੁੰਦਾ, ਹੁੰਦਾ ਤਾਂ ਡਾਇਰੈਕਸ਼ਨਾਂ ਪਿੱਛੋਂ ਹੈ ਸਾਰੀਆਂ।
ਠੀਕ ਜੀ
2022 ਚ ਵੀ ਮੈਂ ਆਪਣੇ ਆਪ ਤੇ ਕੇਸ ਕਰਵਾ ਲਏ ਵਿਜੀਲੈਂਸ ਤੋਂ ਤੇ ਮੈਂ 3 ਸਾਲ ਜੇਲ੍ਹਾਂ ਭੁਗਤਦਾ ਰਿਹਾ। ਇਹ ਸਾਰਾ ਕੁਝ ਮੈਂ ਆਪ ਹੀ ਕਰਿਆ, ਮੈਨੂੰ ਹੀ ਸ਼ੌਕ ਚੜਿਆ ਹੋਇਆ ਸੀਗਾ।
ਜੀ ਜੀ।
ਇਹਨਾਂ ਵਿਚਾਰਿਆਂ ਨੇ ਤਾਂ ਕੁਝ ਵੀ ਨਹੀਂ ਕਰਿਆ ਸਰ, ਇਹਨਾਂ ਨੇ ਤਾਂ ਸਿਰਫ ਤੇ ਸਿਰਫ ਮੇਰੀ ਬਦਨਾਮੀ ਕਰੀ। ਤੇ ਇਸ ਤੋਂ ਪਹਿਲਾਂ
ਵਜ੍ਹਾ ਕੀ ਮੰਨਦੇ ਹੋ? ਮਤਲਬ ਇਹ ਚੀਜ਼ ਦੀ ਸਾਰੇ ਜੋ ਵੀ ਚੀਜ਼ ਨੂੰ ਤੁਸੀਂ ਨਾਟਕ ਕਹਿ ਰਹੇ ਹੋ, ਇਹਦੀ ਵਜ੍ਹਾ ਕੀ ਮੰਨਦੇ ਹੋ?
ਸਰ ਵਜ੍ਹਾ ਇਹ ਹੈ ਵੀ ਬੁਖਲਾਏ ਹੋਏ ਆ ਇਲੈਕਸ਼ਨ ਤੋਂ, ਇਲੈਕਸ਼ਨ ਇਹਨਾਂ ਕੋਲੋਂ ਲੜ ਨਹੀਂ ਹੋ ਰਿਹਾ ਪ੍ਰੋਪਰਲੀ, ਲੋਕ ਤੰਗ ਆਏ ਪਏ ਆ ਇਹਦੇ ਤੋਂ, ਤੇ ਹੁਣ ਸਬਕ ਦੇਣ ਨੂੰ ਤਿਆਰ ਬੈਠੇ ਆ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ। ਸਾਡੇ ਵਰਕਰਾਂ ਤੇ ਕੇਸ ਕਰੇ, ਕਾਉਂਸਲਰਾਂ ਤੇ ਕੇਸ ਕਰੇ, ਉਹ ਮੈਂ ਸਾਰੇ ਆਪ ਹੀ ਕਰਵਾ ਰਿਹਾ ਸੀਗਾ। ਸਭ ਇਹਨਾਂ ਦੇ ਕਹਿਣ ਤੇ ਕੌਣ ਹੁਣ ਸੁਣਦਾ ਇਹਨਾਂ ਦੀ ਗੱਲ? ਜੇ ਸੁਣਦੇ ਹੁੰਦੇ ਇਹਨਾਂ ਨੂੰ ਕੇਸ ਕਰਾਉਣ ਦੀ ਜਾਂ ਮੈਨੂੰ ਸੰਮਨ ਕਢਵਾਉਣ ਦੀ ਲੋੜ ਪੈਂਦੀ?
ਜੀ। ਕਦੇ ਤੁਹਾਡੀ ਸਰਕਾਰ ਮੌਕੇ ਇਹ ਹੋਇਆ ਕਿ ਤੁਹਾਡੀ ਸਰਕਾਰ ਮੌਕੇ ਅਕਾਲੀ ਦਲ ਨੇ ਕੋਈ ਇਸ ਤਰੀਕੇ ਨਾਲ ਕੰਮ ਕੀਤਾ ਹੋਵੇ, ਆਪਣੇ ਤੇ ਕੇਸ ਕਰਵਾ ਲਿਆ ਹੋਵੇ, ਤੁਸੀਂ ਉਦੋਂ ਵੀ ਅਫਸਰ ਮੰਨਦੇ ਹੋਣ ਉਹਨਾਂ ਦੀ ਵੀ ਪੁਰਾਣੀਆਂ ਲਿਹਾਜ਼ਾਂ ਤਾਂ ਅਕਾਲੀ ਦਲ ਦੀਆਂ ਵੀ ਰਹੀਆਂ।
ਸਰ, ਜੋ ਕੁਝ ਅੱਜ ਹੋ ਰਿਹਾ ਹੈ ਨਾ, ਇਹ ਕਿਸੇ ਦੀ ਸਰਕਾਰ 'ਚ ਵੀ ਨਹੀਂ ਹੋਇਆ ਸਾਹਿਬ। ਇਹ ਕਦੀ ਵੀ ਨਹੀਂ ਹੋਇਆ ਬਈ ਆਸ਼ੂ ਤੇ ਕੇਸ ਕਰ ਦੋ, ਉਹ ਕੁਐਸ਼ ਹੋ ਜਾਣ।
ਜੀ।
ਇਹ ਕਦੀ ਵੀ ਨਹੀਂ ਹੋਇਆ ਬਈ ਕੇਸ ਕਰੋ ਤੁਸੀਂ ਸੁੰਦਰ ਸ਼ਾਮ ਅਰੋੜਾ ਤੇ ਕੁਐਸ਼ ਹੋ ਜਾਣ। ਕਦੀ ਵੀ ਨਹੀਂ ਹੋਇਆ ਵੀ ਹਰਦਿਆਲ ਕੰਬੋਜ ਤੇ ਕੇਸ ਕਰੋ, ਕੁਐਸ਼ ਹੋ ਜਾਣ। ਤੇ ਇਹ ਵੀ ਕਦੀ ਨਹੀਂ ਹੋਇਆ ਵੀ ਆਪਣਿਆਂ ਨੂੰ ਅੰਦਰ ਕਰੋ ਹਰ ਇਲੈਕਸ਼ਨ ਤੇ, ਕਦੀ ਸਿੰਗਲਾ ਨੂੰ ਕਰ ਦੋ, ਕਦੀ ਅਮਿਤ ਨੂੰ ਕਰ ਦੋ, ਹੁਣ ਰਮਨ ਅਰੋੜਾ ਨੂੰ ਕਰ ਦੋ, ਫੌਜਾ ਸਿੰਘ ਸਰਾਰੀ ਨੂੰ ਕਰ ਦੋ, ਔਰ ਸਾਰੇ ਦੇ ਸਾਰੇ ਕੇਸਾਂ ਦੇ ਕਿਸੇ ਦੀ ਤੁਸੀਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ, ਫਾਲਟੀ ਦੇ ਦਿੰਦੇ ਹੋ, ਕਿਸੇ ਕਿਸੇ ਦਾ ਤੁਸੀਂ ਕੇਸ ਵਾਪਸ ਲੈ ਲੈਂਦੇ ਹੋ। ਇਹ ਸਾਰਾ ਡਰਾਮਾ ਹੀ ਹੈ ਸਰ, ਇਹ ਵੀ ਕਿਸੇ ਸਰਕਾਰ 'ਚ ਨਹੀਂ ਹੋਇਆ।
ਇਹ ਕਹਿੰਦੇ ਅਸੀਂ ਕੱਟੜ ਇਮਾਨਦਾਰ ਆਂ, ਆਪਦਿਆਂ ਨੂੰ ਵੀ ਨਹੀਂ ਬਖਸ਼ਦੇ ਅਸੀਂ ਤਾਂ ਜੀ, ਇਹ ਤਾਂ ਐਂ ਕਹਿੰਦੇ ਆ।
ਤੇ ਆਪਦਿਆਂ ਨੂੰ ਕਿਹਦਾ ਚਲਾਨ ਕਰਿਆ ਇਹਨਾਂ ਨੇ? ਪੁੱਛਣਾ ਸੀ ਇਹਨਾਂ ਨੂੰ ਸਾਹਿਬ ਵੀ ਵਿਜੇ ਸਿੰਗਲਾ ਦਾ ਤਾਂ ਹੁਣ ਰੀਸੈਂਟਲੀ ਤੁਸੀਂ ਕਲੋਜ਼ਰ ਰਿਪੋਰਟ ਦਿੱਤੀ ਹੈ, ਜਿਹਦੀ ਸੀਐਮ ਸਾਹਿਬ ਆਪ ਕਹਿੰਦੇ ਸੀਗੇ ਵੀ ਮੇਰੇ ਕੋਲ ਸਬੂਤ ਹੈ, ਫਿਰ ਸਬੂਤ ਦਿੱਤੇ ਨਾ, ਉਹ ਤਾਂ ਕਲੋਜ਼ਰ ਰਿਪੋਰਟ ਦੇਤੀ ਸਾਹਿਬ।
ਜੀ। ਜੀ।
ਉਹ ਤਾਂ ਨਾਲ ਭੰਗੜੇ ਪਾਉਂਦੇ ਆ ਸਾਹਿਬ ਹੁਣ।
ਜੀ ਜੀ ਜੀ। ਜੀ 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 ਜੀ।
ਤੇ ਰਮਨ ਅਰੋੜਾ ਜੀ ਹੱਸਦੇ ਹੱਸਦੇ ਜੇਲ੍ਹ ਜਾਂਦੇ, ਉਹਨਾਂ ਨੂੰ ਵੀ ਪਤਾ ਹੈ ਵੀ ਇਹ 2 ਮਹੀਨੇ ਦਾ ਡਰਾਮਾ ਹੈ ਸਾਹਿਬ।
ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
Thank you, thank you.
ਮਿਹਰਬਾਨੀ, ਮਿਹਰਬਾਨੀ।